ਇਸ ਸਮੇਂ ਸੰਗਰੂਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਦੇ ਬਾਹਰ 1158 ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਦੇ ਜਿਹੜੇ ਕੈਂਡੀਡੇਟ ਸੀਗੇ, ਉਹ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇਗੇ। ਲਗਾਤਾਰ ਪੁਲਿਸ ਦੇ ਨਾਲ ਝੜਪ ਹੋਈ, ਆਪਣੀਆਂ ਮੰਗਾਂ ਨੂੰ ਲੈ ਕੇ ਪਹੁੰਚੇ ਨੇ। ਕਿਵੇਂ ਦੇਖਦੇ ਹੋ, ਕਿਉਂਕਿ ਮਾਹੌਲ ਬਹੁਤ ਤਣਾਅਪੂਰਨ ਬਣਿਆ ਹੋਇਆ ਹੈ, ਤੇ ਕੀ ਮੰਗਾਂ ਨੂੰ ਲੈ ਕੇ ਪਹੁੰਚੇ ਹੋ?
ਸਾਡੀ ਜੀ 3 ਸਾਲ ਪਹਿਲਾਂ ਭਰਤੀ ਹੋਈ ਸੀ 1158 ਅਸਿਸਟੈਂਟ ਪ੍ਰੋਫੈਸਰ ਤੇ ਲਾਇਬ੍ਰੇਰੀਅਨ। ਉਹਦੇ ਵਿੱਚ ਪਹਿਲਾਂ ਤਾਂ ਇਸ ਸਰਕਾਰ ਨੇ, ਕਿਉਂਕਿ ਜਦੋਂ ਸਾਡੀ ਭਰਤੀ ਕੋਰਟ ਦੇ ਵਿੱਚ ਸਾਡੀ ਭਰਤੀ ਤੇ ਸਟੇ ਹੋਇਆਗਾ ਤਾਂ ਉਦੋਂ ਸੀਗਾ, ਉਦੋਂ ਰੱਦ ਨਹੀਂ ਹੋਈ ਸੀ ਭਰਤੀ। ਤਾਂ ਪੰਜਾਬ ਸਰਕਾਰ ਨੇ ਪਹਿਲਾਂ ਧੋਖਾਧੜੀ ਸਾਡੇ ਨਾਲ ਇਹ ਕੀਤੀ ਕਿ ਸਾਡੇ ਭਰਤੀ ਦੇ ਡਾਕੂਮੈਂਟ ਪੂਰੇ ਨਹੀਂ ਦਿੱਤੇ, ਤੇ ਉਸ ਤੋਂ ਬਾਅਦ 3 ਸਾਲਾਂ ਦੀ ਵੇਟ ਤੋਂ ਬਾਅਦ ਅਸੀਂ ਇੰਨਾ ਜ਼ਿਆਦਾ ਪੈਸਾ ਜਿਹੜਾ ਇਕੱਠਾ ਕਰਕੇ ਬਹੁਤ ਮੁਸ਼ਕਲ ਦੇ ਨਾਲ ਹਾਈ ਕੋਰਟ 'ਚ ਵਕੀਲ ਖੜੇ ਕੀਤੇ ਤੇ ਉਹਨਾਂ ਨੇ ਸਾਨੂੰ ਭਰਤੀ ਇਹ ਲੜ ਕੇ ਦਿੱਤੀ, ਜਿੱਤ ਕੇ ਦਿੱਤੀ। ਤਾਂ ਜਦੋਂ ਜਿੱਤ ਕੇ ਦਿੱਤੀ, ਫਿਰ ਵੀ ਸਾਡੇ ਜਿਹੜੇ 411 ਉਮੀਦਵਾਰ ਨੇਗੇ, ਉਹ ਐਵੇਂ ਸੜਕਾਂ ਤੇ ਰੋਲੇ ਨੇ। ਉਹਨਾਂ ਨੂੰ ਹਾਲੇ ਤੱਕ ਸਾਨੂੰ ਜੁਆਇਨ ਨਹੀਂ ਕਰਾਇਆ ਇਹਨਾਂ ਨੇ। ਇਹਨਾਂ ਦੀ ਮਨਸ਼ਾ ਇਹ ਹੈਗੀ ਕਿ ਇਹ ਭਰਤੀ ਕਿਵੇਂ ਨਾ ਕਿਵੇਂ ਸੁਪਰੀਮ ਕੋਰਟ 'ਚ ਲਟਕ ਜੇ ਤੇ ਉਸ ਤੋਂ ਬਾਅਦ ਸਾਨੂੰ ਕੁਝ ਕਰਨਾ ਨਾ ਪਵੇ ਤੇ ਪੰਜਾਬ ਦੇ ਸਰਕਾਰੀ 64 ਕਾਲਜ ਜਿਹੜੇ ਨੇ ਉਹ ਮਰ ਜਾਣ। ਪਰ ਅਸੀਂ ਪੰਜਾਬ ਦੇ ਉਹ ਬਸ਼ਿੰਦੇ ਆ, ਉਹ ਉੱਚ ਸਿੱਖਿਅਤ ਜਿਹੜੇ ਨੌਜਵਾਨ ਆਗੇ, 1158 ਫਰੰਟ ਦੇ ਉਹ ਉਮੀਦਵਾਰ ਆ ਜਿਹੜੇ ਹਾਈਲੀ ਕੁਆਲੀਫਾਈਡ ਨੇ, ਜਿਨ੍ਹਾਂ ਦੇ ਨੈਟ ਵੀ ਨੇ, ਜਿਨ੍ਹਾਂ ਦੇ PhDਆਂ ਨੇ, ਜਿਨ੍ਹਾਂ ਦੀਆਂ ਰਿਸਰਚ ਕੀਤੀ ਹੋਈ ਹੈਗੀ। ਉਹਨਾਂ ਨੂੰ ਜੇ ਅੱਜ ਉਚੇਰੀ ਸਿੱਖਿਆ ਦੇ ਨੌਜਵਾਨ ਜਿਹੜੇ ਨੇ, ਜੇ ਉਹਨਾਂ ਨਾਲ ਅੱਜ ਆਹ ਹਾਲ ਹੋ ਰਹੇ ਨੇਗੇ, ਤਾਂ ਤੁਸੀਂ ਦੇਖੋ ਕਿ ਆਮ ਲੋਕਾਂ ਨਾਲ ਕੀ ਕਰਦੇ ਨੇ ਇਹ, ਆਮ ਮਜ਼ਦੂਰਾਂ ਕਿਸਾਨਾਂ ਨਾਲ ਕੀ ਕਰਦੇ ਹੋਣਗੇ ਇਹ। ਤੋਂ ਸਾਡੀ ਅਸੀਂ ਮੰਗ ਲੈ ਕੇ ਆਏ ਸੀ ਕਿ ਸਾਨੂੰ ਭਾਈ ਸਾਡੇ 411 ਉਮੀਦਵਾਰ ਰਹਿੰਦੇ ਅਸੀਂ, ਸਾਨੂੰ ਜੁਆਇਨ ਕਰਾਓ। ਕੋਈ ਭਰਤੀ ਦੇ ਇਸ ਸਮੇਂ ਸਟੇ ਨਹੀਂ, ਕੋਈ ਅੜਚਨ ਨਹੀਂ, ਪਰ ਇਹਨਾਂ ਦੀ ਕੋਈ ਅੜਚਨ ਨਾ ਹੁੰਦਿਆਂ ਬਾਵਜੂਦ ਵੀ ਇਹ ਸਰਕਾਰ ਸਾਨੂੰ ਜੁਆਇਨ ਨਹੀਂ ਕਰਾ ਰਹੀ। ਇੱਥੋਂ ਉਹਨਾਂ ਦੀ ਮਨਸ਼ਾ ਜ਼ਾਹਿਰ ਹੁੰਦੀ ਹੈ ਕਿ ਇਹ ਸਿੱਖਿਆ ਦੇ ਵਿਰੋਧੀ ਸਰਕਾਰ ਹੈਗੀ। ਭਗਵੰਤ ਮਾਨ ਆ, ਚਾਹੇ ਹਰਜੋਤ ਬੈਂਸ ਆ, ਚਾਹੇ ਕੇਜਰੀਵਾਲ, ਇਹਨਾਂ ਦੀ ਜਿੰਨੀ ਜੁੰਡਲੀ ਹੈਗੀ, ਇਹ ਜਿਹੜਾ ਸਿੱਖਿਆ ਦਾ ਮੈਂਡੇਟ ਲੈ ਕੇ ਆਏ ਸੀਗੇ ਪੰਜਾਬ ਦੇ ਵਿੱਚ ਕਿ ਅਸੀਂ ਸਿੱਖਿਆ 'ਚ ਕ੍ਰਾਂਤੀ ਕਰ ਦਿਆਂਗੇ, ਤਾਂ ਆਹ ਹਾਲ ਦੇਖ ਲਓ, ਆਹ ਕ੍ਰਾਂਤੀ ਇਹਨਾਂ ਦੀ ਕਿ ਜਿਹੜੇ ਹਾਈਲੀ ਕੁਆਲੀਫਾਈਡ, ਜਿਹੜੇ ਯੂਨੀਵਰਸਿਟੀਆਂ ਤੋਂ ਪੜ੍ਹ ਕੇ ਨੌਜਵਾਨ ਆਉਂਦੇ ਨੇ, ਉਹਨਾਂ ਦਾ ਆਹ ਹਾਲ ਕੀਤਾ ਹੋਇਆ ਇਹਨਾਂ ਨੇ।
ਪਰ ਮੁੱਖ ਮੰਤਰੀ ਤਾਂ ਕਹਿੰਦੇ ਸੀ 42,000 ਪਲੱਸ ਨੌਕਰੀਆਂ ਦੇਤੀਆਂ, ਪਰ ਤੁਸੀਂ ਇੱਥੇ ਸੜਕਾਂ ਤੇ ਫਿਰ ਕਿਉਂ?
42,000 ਦੇ ਵਿੱਚ ਭਗਵੰਤ ਮਾਨ ਸਾਹਿਬ ਨੂੰ ਇਹ ਪੁੱਛਿਓ ਕਿ ਤੁਸੀਂ ਐਡਵਰਟਾਈਜ਼ ਕਿੰਨੀਆਂ ਕੀਤੀਆਂ ਸੀਗੀਆਂ? ਉਹ ਭਰਤੀਆਂ ਉਹ ਨੇ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਕੱਢਤੀਆਂ ਸੀਗੀਆਂ, ਉਹ ਵੀ ਨੌਜਵਾਨਾਂ ਨੇ, ਉਹ ਜਿਹੜੇ ਨੌਜਵਾਨ ਸਾਡੇ ਵਰਗੇ ਸੀ, ਉਹਨਾਂ ਨੇ ਲੜ ਕੇ ਇਹਨਾਂ ਤੋਂ ਕੁੱਟ ਖਾ ਕੇ, ਇਹਨਾਂ ਤੋਂ ਪਰਚੇ ਕਰਾ ਕੇ ਫੇਰ ਉਹ ਭਰਤੀਆਂ ਪੂਰੀਆਂ ਕਰਾਈਆਂ ਨੇਗੀਆਂ। ਉਹ ਭਗਵੰਤ ਮਾਨ ਨੇ ਨਹੀਂ ਦਿੱਤੀਆਂ ਨੌਕਰੀਆਂ, ਉਹ ਇੰਨੇ ਲੜ ਕੇ ਨੌਕਰੀਆਂ ਲਈਆਂ ਗਈਆਂ ਨੇਗੀਆਂ। ਜਿਵੇਂ ਅਸੀਂ ਸੜਕਾਂ ਦੇ ਉੱਤੇ
ਸਰ, ਇਹਨਾਂ ਨੇ ਹਰ ਭਰਤੀ ਲਟਕਾਈ ਆ। ਤੇਰੀ 2364 ਲਟਕੀ ਆ, 5994 ਲਟਕੀ ਆ, 1158 ਭਰਤੀ ਲਟਕੀ ਆ ਬਿਨਾਂ ਕਿਸੇ ਗਰਾਊਂਡ ਤੋਂ। ਇਹ ਭਾਸ਼ਾਵਾਂ ਦੇ ਨੌਜਵਾਨ ਨੇ ਸਾਰੇ। ਇਹਨਾਂ ਨੇ ਆਪਣੀਆਂ ਉਮਰਾਂ ਲਾਈਆਂ ਇਸ ਪੋਸਟ ਲਈ, ਇਹਨਾਂ ਨੇ PhD ਕੀਤੀ ਆ। ਬਹੁਤੇ ਇਹਨਾਂ ਚੋਂ ਜੂਨੀਅਰ ਸੀਨੀਅਰ ਰਿਸਰਚ ਫੈਲੋਸ਼ਿਪ ਕਰਕੇ ਯੂਨੀਵਰਸਿਟੀਆਂ ਤੋਂ, ਪੰਜਾਬ ਦੀਆਂ ਰਿਨੋਡ ਯੂਨੀਵਰਸਿਟੀਆਂ ਤੋਂ ਪੜ੍ਹ ਕੇ ਆਏ ਨੇ। ਇਹ ਲੋਕੀ ਇੰਨੇ ਪੜ੍ਹੇ ਲਿਖੇ ਨੌਜਵਾਨਾਂ ਦੇ ਹਸ਼ਰ ਕਰਦੇ ਆ, ਤਾਂ ਅਸੀਂ ਕਿਵੇਂ ਕਹਿ ਸਕਦੇ ਹਾਂ ਇਹ ਸਰਕਾਰ ਲੋਕ ਹਿਤੈਸ਼ੀ ਆ? ਅਸੀਂ ਇਹਨਾਂ ਨੂੰ ਅੱਜ ਦੱਸ ਕੇ ਜਾਵਾਂਗੇ, ਅਸੀਂ ਪੰਜਾਬ ਦੀ ਆਵਾਮ ਆ, ਅਸੀਂ ਪੜ੍ਹੇ ਲਿਖੇ ਆਵਾਮ ਆ। ਜਦੋਂ ਪਹਿਲੀ ਵਾਰ ਇਹਨਾਂ ਦੇ 4 MP ਜਿੱਤੇ ਸੀ, ਅਸੀਂ ਯੂਨੀਵਰਸਿਟੀਆਂ ਤੋਂ, ਸਪੈਸ਼ਲੀ ਮੈਂ ਬਰਨਾਲਾ ਤੋਂ ਬਿਲੋਂਗ ਕਰਦੀ ਆ, ਅਸੀਂ ਇਹਨਾਂ ਦੀ ਕੰਪੇਨ ਕਰਨ ਆਏ ਸੀ ਤੇ ਅਸੀਂ ਇਹਨਾਂ ਨੂੰ ਦੱਸ ਦਈਏ, ਅਸੀਂ ਇਹਨਾਂ ਨੂੰ ਐਸਟੈਬਲਿਸ਼ ਕਰਨ ਵਾਲੇ ਲੋਕ ਆ।
ਅਸੀਂ ਇਹਨਾਂ ਨੂੰ ਖਦੇੜਨ ਵਾਲੇ ਵੀ ਹਾਂ। ਜੇ ਇਹਨਾਂ ਨੇ ਲੋਕ ਹਿੱਤਾਂ 'ਚ ਕੰਮ ਨਹੀਂ ਕੀਤਾ, ਇਹ ਪਬਲਿਕ ਸੈਕਟਰ ਨੂੰ ਖਤਮ ਕਰਨਾ ਚਾਹੁੰਦੇ ਆ। ਐਕਚੁਅਲ 'ਚ ਜੋ ਇਹਨਾਂ ਦੀ ਪ੍ਰੋਬਲਮ ਆ, ਪੰਜਾਬ 'ਚੋਂ ਹੈਲਥ ਲਈ ਪਬਲਿਕ ਸੈਕਟਰ ਤੇ ਐਜੂਕੇਸ਼ਨ ਲਈ ਪਬਲਿਕ ਸੈਕਟਰ, ਇਹ ਖਤਮ ਹੋ ਹੀ ਨਹੀਂ ਸਕਦਾ। ਇਹ ਪੰਜਾਬ ਦੀ ਆਵਾਮ ਕਦੇ ਖਤਮ ਹੋਣ ਦੇਊਗੀ ਨਹੀਂ।
ਸੋ ਕਿਤੇ ਨਾ ਕਿਤੇ ਜਿਹੜੇ ਇਹ ਪ੍ਰਦਰਸ਼ਨਕਾਰੀ ਨੇ, ਉਹਨਾਂ ਦਾ ਕਹਿਣਾ ਹੈਗਾ ਕਿ ਉਹਨਾਂ ਦੀ ਜਿਹੜੀ ਭਰਤੀ ਹੈਗੀ ਉਹਦੇ ਵਿੱਚ ਉਹਨਾਂ ਨੂੰ ਜਿਹੜੇ ਸਟੇਸ਼ਨ ਨੇਗੇ ਉਹ ਜਿਹੜੇ ਨਹੀਂ ਅਲਾਟ ਕੀਤੇ ਜਾ ਰਹੇ, ਜੁਆਇਨਿੰਗ ਨਹੀਂ ਕੀਤੀ ਜਾ ਰਹੀ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਚੋਂ ਜਿਹੜਾ ਵੱਡੀ ਗਿਣਤੀ ਨੌਜਵਾਨ ਨੇ ਉਹ PhD holder ਨੇ, ਹਾਇਰ ਐਜੂਕੇਸ਼ਨ ਦੇ ਜਿਹੜਾ ਕਰਕੇ ਜਿਹੜਾ ਟੈਸਟ ਕਲੀਅਰ ਕਰਕੇ ਉਹ ਇੱਥੇ ਪਹੁੰਚੇ ਨੇ, ਪਰ ਕਿਤੇ ਨਾ ਕਿਤੇ ਜਿਹੜਾ ਪ੍ਰਸ਼ਾਸਨ ਤੱਕ ਜਿਹੜਾ ਆਪਣੀ ਮੰਗ ਨੂੰ ਲੈ ਕੇ ਇੱਥੇ ਇਸ ਸਮੇਂ ਪ੍ਰਦਰਸ਼ਨ ਕਰ ਰਹੇ ਨੇ। ਤਸਵੀਰਾਂ ਸੰਗਰੂਰ ਦੀਆਂ ਨੇ, ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਦੇ ਬਾਹਰ ਦੀਆਂ ਨੇ, ਜਿੱਥੇ ਲਗਾਤਾਰ ਧੱਕਾ ਮੁੱਕੀ ਹੋ ਰਹੀ ਹੈ ਪਿਛਲੇ ਘੱਟੋ ਘੱਟ ਅੱਧੇ ਘੰਟੇ ਤੋਂ ਸੰਗਰੂਰ ਪੁਲਿਸ ਪ੍ਰਸ਼ਾਸਨ ਦੇ ਨਾਲ। ਤਾਂ ਹੁਣ ਦੇਖਣਾ ਹੋਵੇਗਾ ਕਿ ਸੰਗਰੂਰ ਜਿਹੜਾ ਪ੍ਰਸ਼ਾਸਨ ਹੈਗਾ ਉਹ ਕਦੋਂ ਤੱਕ ਜਿਹੜਾ ਉਹਨਾਂ ਦੀ ਮੰਗ ਹੈ ਉਹ ਮੰਨਦਾ ਹੈਗਾ। Punjab Tak ਤੋਂ ਕੁਲਵੀਰ ਸਿੰਘ, ਸੰਗਰੂਰ।